ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਦੇਸ਼ ਦੇ ਅੰਦਰ ਪੜ੍ਹਿਆਂ ਲਿਖਿਆਂ ਤੇ ਅਨਪੜ੍ਹਾਂ ਦੀ ਬੇਰੁਜ਼ਗਾਰੀ ਦਾ ਕੀ ਹਾਲ ਹੈ, ਉਹਦੀ ਜਿਹੜੀ ਅਨਪੜ੍ਹਾਂ ਦੀ ਬੇਰੁਜ਼ਗਾਰੀ ਜੇ ਆਪਾਂ ਕਹਿ ਦਈਏ ਮੋਟੇ ਤੌਰ ਤੇ, ਚਾਹੇ ਸਾਰੇ ਅਨਪੜ੍ਹ ਤਾਂ ਨਹੀਂ, ਜਿਹੜਾ ਮਨਰੇਗਾ ਕਾਨੂੰਨ ਖਤਮ ਕੀਤਾ ਹੈ ਉਹਦੇ ਨਾਲ ਦੇਸ਼ ਭਰ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ ਤੇ ਉਹਦੇ ਤੇ ਬਹੁਤ ਵੱਡੇ ਵਿਰੋਧ ਹੋ ਰਹੇ ਹੈ। ਹੋ ਸਕਦਾ ਹੈ ਸਾਰੇ ਦੇਸ਼ ਦੇ ਵਿੱਚ ਕੋਈ ਬਹੁਤ ਵੱਡੀ ਲਹਿਰ ਇਸ ਗੱਲ ਦੀ ਚੱਲ ਪਏ ਵੀ ਉਹ ਕਾਨੂੰਨ ਦੁਬਾਰਾ ਬਹਾਲ ਕਰੋ, ਇਹ ਜਿਹੜਾ ਨਵਾਂ ਬਣਾਇਆ ਜੀ ਰਾਮ ਜੀ, ਇਹਨੂੰ ਰੱਦ ਕਰੋ। ਤੇ ਪੜ੍ਹਿਆਂ ਲਿਖਿਆਂ ਦੀ ਬੇਰੁਜ਼ਗਾਰੀ ਦਾ ਹਾਲ ਦਾ ਕਦੇ-ਕਦੇ ਸਾਨੂੰ ਕੋਈ ਝਲਕ ਮਿਲਦੀ ਰਹਿੰਦੀ ਹੈ। ਹੁਣ ਇਹਨਾਂ ਦਿਨਾਂ ਦੇ ਵਿੱਚ ਉੜੀਸਾ ਦੀ ਸਰਕਾਰ ਨੇ ਜਿਹੜੇ ਹੈ ਆਪਣੇ 187 ਹੋਮਗਾਰਡ ਭਰਤੀ ਕਰਨੇ ਸੀ ਤੇ ਉਹਦੇ ਲਈ ਇੱਕ ਇਮਤਿਹਾਨ ਲੈਣਾ ਪਿਆ। ਉਸ ਇਮਤਿਹਾਨ ਦੇ ਵਿੱਚ 8000 ਬੰਦੇ, ਜਿਨ੍ਹਾਂ ਚੋਂ ਬਹੁਤ ਸਾਰੇ ਜਿਨ੍ਹਾਂ ਨੇ MBA ਕੀਤੀ ਹੈ ਜਾਂ MCA ਕੀਤੀ ਹੈ, ਉਸ ਇਮਤਿਹਾਨ 'ਚ ਬੈਠੇ ਸੀ। ਜਾਣੀ ਉਹਨਾਂ ਦੀ ਐਡੀ ਬੁਰੀ ਹਾਲਤ ਹੈ ਤੇ ਉਹਨੂੰ ਮਿਲਣਾ ਕੀ ਹੈ? ਉਸ ਨੂੰ ਰੋਜ਼ਾਨਾ ਭੱਤਾ ਮਿਲਣਾ 639 ਰੁਪਏ। 16 ਦਸੰਬਰ ਨੂੰ ਟੈਸਟ ਹੋਇਆ, ਯਾਨੀ ਐਡਾ ਬੁਰਾ ਹਾਲ ਹੈ ਸਾਡੇ ਦੇਸ਼ ਦੇ ਅੰਦਰ ਬੇਰੁਜ਼ਗਾਰੀ ਦਾ। ਤੇ ਇਹ ਜਦ ਕਿ ਸਾਨੂੰ ਸਾਰਿਆਂ ਨੂੰ ਉਸ ਮਸਲੇ ਦੇ ਉੱਤੇ ਗੱਲ ਕਰਨ ਦੀ ਬਜਾਏ ਹਿੰਦੂ ਮੁਸਲਮਾਨ ਦੀਆਂ ਗੱਲਾਂ ਪਰੋਸ ਕੇ ਉੱਧਰ ਹੀ ਉਲਝਾਇਆ ਰੱਖਿਆ ਜਾਂਦਾ ਹੈ ਤੇ ਜਿਹੜੇ ਸਾਡੇ ਆਪਣੇ ਮਸਲੇ ਹੈਗੇ ਸਾਡੇ, ਉਹਨਾਂ ਤੋਂ ਸਾਡਾ ਧਿਆਨ ਪਰਾਂ ਕੀਤਾ ਜਾਂਦਾ ਹੈ। ਕੱਲ੍ਹ ਜਿਹੜਾ ਨਰੇਗਾ ਬਚਾਓ ਇੱਕ ਮੰਚ ਹੈ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਸੋਸ਼ਲ ਐਕਟਿਵਿਸਟ ਹੈ ਜਿਨ੍ਹਾਂ ਨੇ ਨਰੇਗਾ ਕਾਨੂੰਨ ਬਣਵਾਉਣ 'ਚ ਵੀ ਬਹੁਤ ਵੱਡੀ ਮੁਹਿੰਮ ਚਲਾਈ ਸੀਗੀ। ਉਹਦੇ 'ਚ ਪ੍ਰੋਫੈਸਰ ਜੀਨ ਡਰੇਜ਼ ਤੇ ਹੋਰ ਸਾਰੇ ਐਕਟਿਵਿਸਟ ਸ਼ਾਮਲ ਨੇ। ਉਹਨਾਂ ਨੇ ਕਿਹਾ ਕਿ ਵੀ ਅਸੀਂ ਜੰਤਰ ਮੰਤਰ ਦੇ ਉੱਤੇ ਇੱਕ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ, ਸਾਨੂੰ ਦਿੱਲੀ ਪੁਲਿਸ ਉਸ ਗੱਲ ਲਈ ਆਗਿਆ ਦੇਵੇ। ਦਿੱਲੀ ਪੁਲਿਸ ਨੇ ਉਹਨਾਂ ਨੂੰ ਕਿਹਾ ਵੀ ਇਹ ਅਜਿਹੀ ਆਗਿਆ ਲੈਣ ਲਈ ਘੱਟੋ ਘੱਟ 10 ਦਿਨ ਪਹਿਲਾਂ ਆਗਿਆ ਮੰਗੀਂਦੀ ਹੈ, ਫਿਰ ਉਸ ਤੋਂ ਬਾਅਦ ਅਸੀਂ ਸੋਚਦੇ ਹਾਂ ਵੀ ਕੀ ਹੋਊਗਾ। ਉਹਨਾਂ ਦੀ ਦਲੀਲ ਇਹ ਹੈ ਕਿ ਵੀ ਜਿਹੜਾ ਕਾਨੂੰਨ 20 ਸਾਲਾਂ ਤੋਂ ਬਣਿਆ ਹੋਇਆ ਹੈ ਉਹਨੂੰ ਰੱਦ ਕਰਨ ਲਈ ਤਾਂ 2 ਦਿਨ ਲੱਗੇ ਹੈ, ਉਹਦੀ ਤਾਂ ਕੋਈ ਤਿਆਰੀ ਵੀ ਨਹੀਂ, ਕਿਸੇ ਨੂੰ ਪਹਿਲਾਂ ਪਤਾ ਵੀ ਨਹੀਂ ਵੀ ਇਹ ਕਾਨੂੰਨ ਹੈ ਰੱਦ ਹੋਣ ਲੱਗੇ ਹੈ, ਉਹਦਾ ਖਰੜਾ ਵੀ ਉਦੋਂ ਹੀ ਮੌਕੇ ਤੇ ਪੇਸ਼ ਕੀਤਾ ਹੈ ਤੇ ਉਹ ਰੱਦ ਤਾਂ 2 ਦਿਨਾਂ 'ਚ ਹੋ ਗਿਆ। ਤੇ ਜੇ ਅਸੀਂ ਉਹਦੇ ਖਿਲਾਫ ਪ੍ਰੋਟੈਸਟ ਕਰਨਾ ਹੈ ਤਾਂ ਸਾਨੂੰ 10 ਦਿਨ ਪਹਿਲਾਂ ਦੱਸਣਾ ਪਊਗਾ ਵੀ ਅਸੀਂ ਇਹਦੇ ਖਿਲਾਫ ਕੋਈ ਰੋਸ ਜ਼ਾਹਰ ਕਰਨ ਲੱਗੇ ਹਾਂ। ਇਹਦੇ ਬਾਵਜੂਦ ਕੁਝ ਕਾਰਕੁਨ ਤੇ ਕੁਝ ਮੈਂਬਰ ਪਾਰਲੀਮੈਂਟ ਉਹਨਾਂ ਨੇ ਟੋਕਨ ਵਜੋਂ ਉੱਥੇ ਜੰਤਰ ਮੰਤਰ ਦੇ ਉੱਤੇ ਪ੍ਰੋਟੈਸਟ ਵੀ ਕੀਤਾ।
ਉਹਨਾਂ ਦੇ ਵਿੱਚ ਕਾਰਕੁਨਾਂ ਦੇ ਨਾਲ ਜਿਹੜੇ ਮੈਂਬਰ ਪਾਰਲੀਮੈਂਟ ਸ਼ਾਮਲ ਹੋਏ, ਉਹਨਾਂ ਦੇ ਵਿੱਚ ਜਿਹੜੇ ਹੈ ਸ਼ਸ਼ੀਕਾਂਤ ਸੈਂਥਿਲ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ, ਮੁਰਾਸੋਲੀ ਤੇ TT ਸੈਲਵਨ DMK ਦੇ ਮੈਂਬਰ ਪਾਰਲੀਮੈਂਟ ਨੇ, ਵਿਕਾਸ ਭੱਟਾਚਾਰੀਆ CPM ਦੇ, ਰਾਜਾ ਰਾਮ ਸਿੰਘ CPI ML liberation ਦੇ ਮੈਂਬਰ ਪਾਰਲੀਮੈਂਟ ਸ਼ਾਮਲ ਹੋਏ। ਸੋ ਇਹ ਉਹਨਾਂ ਨੇ ਆਪਣਾ ਪ੍ਰੋਟੈਸਟ ਉੱਥੇ ਕਰਕੇ ਇੱਕ ਹਾਜ਼ਰੀ ਲਵਾਤੀ, ਪਰ ਦੇਸ਼ ਦੇ ਵਿੱਚ ਅੱਡ ਅੱਡ ਥਾਵਾਂ ਤੇ, ਸਾਡੇ ਪੰਜਾਬ ਦੇ ਵਿੱਚ ਹੁਣ ਥਾਵਾਂ ਗਿਣੀਆਂ ਤਾਂ ਹੈ ਨਹੀਂ, ਘੱਟੋ ਘੱਟ 50 ਥਾਵਾਂ ਤਾਂ ਹੋਣਗੀਆਂ ਹੀ ਜਿੱਥੇ ਇਸ ਕਾਨੂੰਨ ਦੀਆਂ ਕਾਪੀਆਂ ਕੱਲ੍ਹ ਸਾੜੀਆਂ ਗਈਆਂ ਨੇ। ਸਾਰੇ ਦੇਸ਼ ਦੇ ਵਿੱਚ ਵੀ ਇਹੀ ਹੋਇਆ ਤੇ ਇਹ ਇੱਕ ਆਵਾਜ਼ ਹੈ ਜਿਹੜੀ ਉਹਨਾਂ ਨੂੰ ਸੁਣ ਲੈਣੀ ਚਾਹੀਦੀ ਹੈ, ਆਹਟ ਸੁਣ ਲੈਣੀ ਚਾਹੀਦੀ ਹੈ ਕਿ ਖੇਤੀ ਕਾਨੂੰਨਾਂ ਵਾਂਗ ਇਸ ਕਾਨੂੰਨ ਦੇ ਉੱਤੇ ਮੋਦੀ ਦੀ ਹਾਰ ਹੋਣ ਵਾਲੇ ਪਾਸੇ ਜਾ ਰਹੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚ ਡਬਲ ਇੰਜਣ ਦੀ ਸਰਕਾਰ ਦੇ ਹੁੰਦਿਆਂ ਉੱਥੋਂ ਦੇ ਸਤਨਾ ਦੇ ਵਿੱਚ 3 ਤੋਂ 15 ਸਾਲ ਦੇ 6 ਬੱਚੇ ਜਿਹੜੇ ਹੈ ਉਹਨਾਂ ਨੂੰ HIV ਹੋ ਗਿਆ, ਉਹ ਵਾਇਰਸ ਜਿਹਦੇ ਨਾਲ ਏਡਜ਼ ਵਗੈਰਾ ਫੈਲਦੀ ਹੈ, ਬਿਮਾਰੀ ਹੁੰਦੀ ਹੈ ਅੱਗੇ ਜਾ ਕੇ। ਇਹ ਬੱਚੇ ਥੈਲੇਸੀਮੀਆ ਤੋਂ ਪੀੜਤ ਸੀਗੇ, ਇਹਨਾਂ ਨੂੰ ਬਿਮਾਰੀ ਸੀ ਪਹਿਲਾਂ, ਆਪਣੇ ਇਲਾਜ ਲਈ ਦਾਖਲ ਹੁੰਦੇ ਹੈ, ਉਹਨਾਂ ਨੂੰ ਖੂਨ ਚੜ੍ਹਾਇਆ ਜਾਂਦਾ ਜਿਹੜਾ ਉਹ ਖੂਨ ਦੇ ਵਿੱਚ HIV virus ਸੀਗਾ ਤੇ ਜਿਹਦੇ ਨਾਲ ਇਹਨਾਂ ਨੂੰ ਇਹ ਵਿਚਾਰਿਆਂ ਨੂੰ ਨਵੀਂ ਇੱਕ ਬਿਮਾਰੀ ਹੋਰ ਛੇੜੀ ਗਈ ਤੇ ਇਹ 16 ਦਸੰਬਰ ਨੂੰ ਇਹਦਾ ਖੁਲਾਸਾ ਹੋਇਆ। ਇਹਦੀ ਇੱਕ 7 ਮੈਂਬਰੀ ਪੁਣਛਾਣ ਕਮੇਟੀ ਬਣੀ ਸੀਗੀ। ਉਸ ਕਮੇਟੀ ਦੇ ਵਿੱਚ ਦੱਸਿਆ ਗਿਆ ਵੀ ਇਹ ਡਾਕਟਰਾਂ ਦੀ ਅਣਗਹਿਲੀ ਹੈ ਤੇ ਉੱਥੇ ਲੈਬ ਟੈਕਨੀਸ਼ੀਅਨਾਂ ਦੀ ਅਣਗਹਿਲੀ ਹੈ। ਤੇ ਹੁਣ ਉਹ ਜਿਹੜਾ ਉੱਥੋਂ ਦਾ ਆਪਣਾ ਉੱਥੋਂ ਦਾ ਬਲੱਡ ਬੈਂਕ ਹੈ, ਉਸ ਬੈਂਕ ਦੇ ਡਾਕਟਰ ਪਟੇਲ ਨੂੰ, ਦਵਿੰਦਰ ਪਟੇਲ ਤੇ 2 ਟੈਕਨੀਸ਼ੀਅਨਾਂ ਨੂੰ ਸਸਪੈਂਡ ਕਰਤਾ ਤੇ 2 ਵੱਡੇ ਹੋਰ ਅਧਿਕਾਰੀ ਡਾਕਟਰਾਂ ਨੂੰ ਨੋਟਿਸ ਜਾਰੀ ਕਰ ਦਿੱਤਾ। ਜਾਣੀ ਮਨੁੱਖੀ ਜਾਨਾਂ ਬਚਾਉਣ ਵਾਲੇ ਮਨੁੱਖੀ ਜਾਨਾਂ ਨਾਲ ਖੇਡ ਰਹੇ ਹੈ ਆਪਣੀ ਅਣਗਹਿਲੀ ਕਰਕੇ ਜਾਂ ਜਿਹੜਾ ਖੂਨ ਚਾੜ੍ਹਿਆ ਜਾਣਾ ਹੈ ਉਸ ਦੀ ਜਾਂਚ ਨਾ ਕਰਕੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਕੱਲ੍ਹ ਪਾਰਲੀਮੈਂਟ ਦਾ ਸੈਸ਼ਨ ਖਤਮ ਹੋ ਗਿਆ। ਸਭ ਤੋਂ ਛੋਟਾ ਸੈਸ਼ਨ ਸੀਗਾ ਇਹ, 15 ਦਿਨ ਦਾ ਸੀ ਸਿਰਫ, ਤੇ ਇਸ ਦੇ ਵਿੱਚ ਇਹ ਸੈਸ਼ਨ ਇੱਕ ਕਿਸਮ ਦਾ ਦੇਸ਼ ਦੀ ਤਬਾਹੀ ਦੇ ਸੈਸ਼ਨ ਦੇ ਤੌਰ ਤੇ ਜਾਣਿਆ ਜਾਊਗਾ। ਜਿਵੇਂ 2020 ਦੇ ਸਾਲ ਦੇ ਵਿੱਚ ਜਿੱਥੇ ਕਰੋਨਾ ਦਾ ਆਪਣਾ ਕਹਿਰ ਸੀ, ਕਰੋਨਾ ਦੇ ਕਹਿਰ ਦੇ ਵਿੱਚ ਮੋਦੀ ਜੀ ਨੇ ਜਿਹੜਾ ਹੈਗਾ ਆਫਤਾਂ ਨੂੰ, ਆਪਦਾ ਨੂੰ ਅਵਸਰ 'ਚ ਬਦਲਿਆ, ਜਾਣੀ ਮੌਕੇ 'ਚ ਬਦਲ ਲਿਆ, ਇੱਕ ਆਫਤ ਪੈ ਗਈ ਲੋਕਾਂ ਦੇ ਉੱਤੇ। ਉਦੋਂ ਕਿਸਾਨ ਖੇਤੀ ਕਾਨੂੰਨ ਲਿਆਂਦੇ, ਐਜੂਕੇਸ਼ਨ ਪਾਲਿਸੀ ਲਿਆਂਦੀ ਤੇ ਜਿਹੜੇ ਲੇਬਰ ਕੋਡ ਪਾਸ ਕੀਤੇ ਗਏ, ਉਹ ਤਬਾਹੀ ਕਰਨ ਵਾਲੇ ਦਿਨ ਸੀਗੇ।
ਚਾਹੇ ਉਹ ਇੱਕ ਸੈਸ਼ਨ 'ਚ ਨਹੀਂ ਹੋਏ। ਇਹ ਸਾਰਾ ਹੁਣ ਇੱਕ ਸੈਸ਼ਨ ਦੇ ਵਿੱਚ ਕੀ ਕੀ ਤਬਾਹੀ ਹੋ ਗਈ। ਇੱਕ ਤਾਂ ਆਹ ਮਨਰੇਗਾ ਕਾਨੂੰਨ ਵਾਲੀ ਤਾਂ ਗੱਲ ਤੁਹਾਡੇ ਨਾਲ ਪਹਿਲਾਂ ਵੀ ਹੋ ਗਈ। ਇਸੇ ਸੈਸ਼ਨ ਦੇ ਵਿੱਚ ਜਿਹੜਾ ਹੈ UGC, NCTE, AICTE ਵਰਗੀਆਂ ਸੰਸਥਾਵਾਂ ਨੂੰ ਭੰਗ ਕਰਕੇ ਇੱਕ ਸੰਸਥਾਵਾਂ ਬਣਾਈ ਜਾ ਰਹੀ ਹੈ। ਉਹਦੇ ਵਿਰੋਧ ਦੇ ਵਿੱਚ ਸਰਕਾਰ ਨੇ ਮੰਨ ਲਿਆ ਕਿ ਉਹਨੂੰ ਅਸੀਂ JPC ਕੋਲ ਭੇਜਦੇ ਹਾਂ ਤੇ ਉਹ ਆਪਣੇ ਆਪ 'ਚ ਸਿੱਖਿਆ ਦਾ ਸਮੁੱਚੇ ਤੌਰ ਤੇ ਕੇਂਦਰੀਕਰਨ ਕਰਦੀ ਹੈ ਤੇ ਸਿੱਖਿਆ ਦੇ ਵਿੱਚ ਖੇਤਰ ਦੇ ਵਿੱਚ ਵੱਡੀ ਤਬਾਹੀ ਲੈ ਕੇ ਆਊਗੀ ਉਹ ਚੀਜ਼। ਅਗਲੀ ਇੱਕ ਦੂਸਰੀ ਗੱਲ ਇਹ ਕੀਤੀ ਕਿ ਇਹਦੇ 'ਚ ਪਰਮਾਣੂ ਜਿਹੜੀ ਊਰਜਾ ਸਾਡੀ ਆਮ ਸਿਵਲ ਕੰਮਾਂ ਲਈ ਵਰਤੀ ਜਾਣ ਵਾਲੀ, ਉਸ ਊਰਜਾ ਦੇ ਵਿੱਚ ਪ੍ਰਾਈਵੇਟ ਦੀ ਜਿਹੜੀ ਹੈ ਭਾਈਵਾਲੀ, ਉਹਨੂੰ ਬਣਾਉਣ ਵਾਲਾ ਜਿਹੜਾ ਕਾਨੂੰਨ ਹੈ ਉਹ ਇਹਦੇ ਵਿੱਚ ਪਾਸ ਕਰ ਦਿੱਤਾ ਗਿਆ, ਜਿਹਨੂੰ ਸ਼ਾਂਤੀ ਦਾ ਨਾਂ ਦਿੱਤਾ ਗਿਆ। ਉਹ ਉਹਨਾਂ ਦੀ ਨਾਮਕਰਨ ਦੇ ਤੁਹਾਡੇ ਤਰੀਕਿਆਂ ਨੂੰ ਸਾਰਿਆਂ ਨੂੰ ਪਤਾ ਹੈਗਾ। ਤੇ ਇੰਸ਼ੋਰੈਂਸ ਖੇਤਰ ਦੇ ਵਿੱਚ, ਬੀਮਾ ਖੇਤਰ ਦੇ ਵਿੱਚ 100% ਜਿਹੜੀ ਵਿਦੇਸ਼ੀ ਪੂੰਜੀ ਦਾ ਨਿਵੇਸ਼ ਹੈ ਜਿਹੜਾ, ਉਸ ਨੂੰ ਵੀ ਆਗਿਆ ਦੇ ਦਿੱਤੀ ਹੈ। ਤੇ ਇਸ ਤਰ੍ਹਾਂ ਨਾਲ ਹੋਰ ਵੀ ਕਾਫੀ ਸਾਰੇ ਹੱਲੇ ਹੋਏ ਹੈ। ਬਿਜਲੀ ਬਿੱਲ 2025 ਤੇ ਸੀਡ ਬਿੱਲ 2025, ਇਹਦੇ ਤੇ ਕਿਸਾਨਾਂ ਨੇ ਐਲਾਨ ਕੀਤਾ ਹੋਇਆ ਸੀ ਵੀ ਜਿੱਦਣ ਲੋਕ ਸਭਾ 'ਚ ਪੇਸ਼ ਹੋ ਗਿਆ, ਅਸੀਂ ਦੂਜੇ ਦਿਨ ਇੱਥੇ ਟੋਲ ਪਲਾਜ਼ੇ ਬੰਦ ਕਰ ਦਿਆਂਗੇ, ਫ੍ਰੀ ਕਰ ਦਿਆਂਗੇ। ਤੇ ਦੂਜਾ ਫਿਰ ਦੇਸ਼ ਭਰ ਦੇ ਉਹਨਾਂ ਨੇ ਦਵਰਕੀਆਂ ਛਪਾ ਲਈਆਂ ਲੋਕਾਂ ਨੂੰ ਐਜੂਕੇਟ ਕਰਨ ਲਈ ਵੀ ਇਹ ਬਿੱਲ ਕਿਵੇਂ ਖਤਰਨਾਕ ਨੇ। ਉਹ ਵਿਰੋਧ ਨੂੰ ਦੇਖਦਿਆਂ ਹੋਇਆਂ ਉਹ ਬਿੱਲ ਸਰਕਾਰ ਦਾ ਹੀਆਂ ਨਹੀਂ ਪਿਆ ਕਿ ਉਹ ਲੋਕ ਸਭਾ 'ਚ ਜਾਂ ਪਾਰਲੀਮੈਂਟ ਦੇ ਕਿਸੇ ਵੀ ਹਾਊਸ 'ਚ ਉਹਨਾਂ ਨੂੰ ਪੇਸ਼ ਕਰ ਸਕੇ। ਸੋ ਇਹ ਇੱਕ ਲੋਕਾਂ ਦਾ ਦਬਾਅ ਹੈ ਤੇ ਆਉਣ ਵਾਲੇ ਸਮੇਂ 'ਚ ਲੋਕਾਂ ਦੇ ਲਈ ਲੜਾਈਆਂ ਹੋਰ ਵੱਡੀਆਂ ਹੋ ਗਈਆਂ, ਤਿੱਖੀਆਂ ਹੋ ਗਈਆਂ ਤੇ ਜਥੇਬੰਦ ਹੋਣ ਦੀਆਂ ਲੋੜਾਂ ਜ਼ਿਆਦਾ ਵੱਡੀਆਂ ਹੋ ਗਈਆਂ। ਅਗਲੇ ਦਾ ਦੋਸਤੋ ਇਹ ਹੈ, ਸਾਡੇ ਦੇਸ਼ ਦੇ ਵਿੱਚ ਜਿਹੜੇ ਪੈਸੇ ਖਰਚ ਹੁੰਦੇ ਆ ਸਰਕਾਰੀ ਤੇ ਦੂਜੇ, ਉਹਨਾਂ ਦੇ ਲਈ ਇੱਕ ਸੰਸਥਾ ਬਣੀ ਹੋਈ ਹੈ ਜਿਹਨੂੰ ਕੈਗ ਕਹਿੰਦੇ ਆ, CAG, Comptroller Auditor General and Auditor General of India। ਉਹ ਜਿਹੜੇ ਕੈਗ ਨੇ, ਉਹ ਸਾਡੇ ਦੇਸ਼ ਦੇ ਇਸ ਵਕਤ ਜਿਹੜੇ ਹੈ ਉਹ ਕੈਗ ਸਾਹਿਬ ਜਿਹੜੇ ਸੰਜੇ ਮੂਰਤੀ ਜੀ, ਨਾਗਪੁਰ ਦੇ ਵਿੱਚ ਇੱਕ ਡਾਇਰੈਕਟ ਟੈਕਸਿਸ ਦਾ ਇੱਕ ਸੰਸਥਾ ਬਣੀ ਹੋਈ ਹੈ, National Academy of Direct Taxes Nagpur। ਉੱਥੇ ਜਿਹੜੇ IARS ਅਫਸਰ ਨੇ, ਉਹਨਾਂ ਦੀ ਟ੍ਰੇਨਿੰਗ ਤੋਂ ਬਾਅਦ ਉਹਨਾਂ ਦੇ ਜਿਹੜਾ ਉਦਘਾਟਨ ਦੇ ਵਿੱਚ ਉਹ ਬੋਲ ਰਹੇ ਸੀ, ਉੱਥੇ ਬੋਲਦਿਆਂ ਹੋਇਆਂ ਉਹਨਾਂ ਨੇ ਕਿਹਾ ਵੀ ਜਿਹੜਾ ਸਿੱਧੀ ਅਸੀਂ ਖਾਤਿਆਂ 'ਚ ਪੈਸੇ ਪਾਉਂਦੇ ਆ, ਜਿਹਨੂੰ DBT ਕਹਿੰਦੇ ਆ, ਡਾਇਰੈਕਟ ਬੈਨੀਫਿਟ ਟ੍ਰਾਂਸਫਰ, ਤੇ ਮੋਦੀ ਸਾਹਿਬ ਇਹਨੂੰ ਬਹੁਤ ਪ੍ਰਚਾਰਦੇ ਆ ਵੀ ਅਸੀਂ ਨੇ ਇਹਦੇ 'ਚ ਬਹੁਤ ਕੀਤਾ ਹੈ।
ਉਹ ਇਸ ਗੱਲ ਦੀ ਧੱਜੀਆਂ ਉਡਾਉਂਦੇ ਹੈ ਵੀ ਜਿਹੜਾ ਇਹ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਹੈ, ਇਸ ਦੇ ਵਿੱਚ ਹਜ਼ਾਰਾਂ ਕਰੋੜ ਰੁਪਈਏ ਦੇ ਘਪਲੇ ਹੋ ਰਹੇ ਹੈ, ਕਿਉਂਕਿ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਸਾਡੇ ਇਹ ਖਾਤੇ ਜਿਹੜੇ ਹੈ ਉਹ ਆਧਾਰ ਨਾਲ ਜੁੜੇ ਹੋਏ ਹੈ, ਮੋਬਾਈਲ ਫੋਨ ਨਾਲ ਜੁੜੇ ਹੋਏ ਹੈ, ਪਰ ਇਹਦੇ 'ਚ ਜਿਹੜੀ ਡੁਪਲੀਕੇਸ਼ਨ ਹੈ, ਮੇਰਾ ਇੱਕ ਖਾਤਾ ਮੇਰੇ ਆਪਣੇ ਪਿੰਡ ਬਣਿਆ ਹੋਇਆ, ਇੱਕ ਮੇਰਾ ਖਾਤਾ ਮੈਂ ਲੁਧਿਆਣੇ ਰਹਿੰਦਾ ਉੱਥੇ ਬਣਿਆ ਹੋਇਆ, ਇੱਕ ਮੇਰਾ ਖਾਤਾ ਮੈਂ ਕਦੇ ਕਦੇ ਚੰਡੀਗੜ੍ਹ ਜਾ ਕੇ ਰਹਿ ਪੈਂਦਾ ਉੱਥੇ ਬਣਿਆ ਹੋਇਆ। ਮੈਂ ਤਿੰਨੇ ਖਾਤਿਆਂ ਨੂੰ ਅੱਡ ਅੱਡ ਨੰਬਰਾਂ ਨਾਲ ਜੋੜ ਕੇ ਪੈਸੇ ਲਈ ਜਾਂਦਾ, ਉਹਦੀ ਕ੍ਰਾਸ ਚੈਕਿੰਗ ਨਹੀਂ। ਉਹ ਕਹਿੰਦੇ ਵੀ ਸਾਡੇ ਜਿਹੜੇ ਸਰਕਾਰੀ ਵਿਭਾਗ ਨੇ, ਮਹਿਕਮੇ ਨੇ, ਉਹ ਜਿਹੜੇ ਹੈ ਉਹ ਬੰਦ ਸੀਲੋਜ਼ ਦੀ ਤਰ੍ਹਾਂ ਕੰਮ ਕਰਦੇ ਹੈ। ਉਹ ਨਾ ਖੱਬੇ ਝਾਕਦੇ ਆ, ਨਾ ਸੱਜੇ ਝਾਕਦੇ ਆ, ਨਾ ਅੱਗੇ ਦੇਖਦੇ ਆ, ਨਾ ਪਿੱਛੇ ਦੇਖਦੇ ਆ, ਉਹ ਆਪਣੀ ਓਨੀ ਥਾਂ 'ਚ ਬੰਦ ਰਹਿੰਦੇ ਹੈ, ਜਿਹਦੇ ਕਰਕੇ ਇਹ ਜਿਹੜੇ ਡੁਪਲੀਕੇਟ ਖਾਤਿਆਂ ਦੇ ਵਿੱਚ ਹਜ਼ਾਰਾਂ ਕਰੋੜ ਰੁਪਈਆ ਸਰਕਾਰ ਦਾ ਜਾ ਰਿਹਾ ਹੈ। ਇਹ ਬਹੁਤ ਹੀ ਗਲਤ ਹੈ, ਇਹਨੂੰ ਰੋਕਣ ਦੀ ਲੋੜ ਹੈ। ਦੂਜਾ, ਸਾਡਾ ਦੇਸ਼ ਇੰਨਾ ਵਿਸ਼ਾਲ ਹੈ ਵੀ ਇਸ ਦੇ ਵਿੱਚ ਇੱਕੋ ਹੀ ਫਾਰਮੂਲਾ ਸਾਰੀਆਂ ਥਾਵਾਂ ਤੇ ਲਾਗੂ ਨਹੀਂ ਹੁੰਦਾ, ਸਾਨੂੰ ਹਰ ਥਾਂ ਤੇ ਅੱਡ-ਅੱਡ ਤਰੀਕਿਆਂ ਨਾਲ ਸੋਚਣ ਦੀ ਲੋੜ ਹੈ, ਇਹ ਕੈਗ ਸਾਹਿਬ ਕਹਿੰਦੇ ਹੈ। ਤੇ ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਜਿਹੜੀਆਂ ਪੰਜਾਬ ਦੇ ਵਿੱਚ ਹੋਈਆਂ, ਇਹਨਾਂ ਦੇ ਵਿੱਚ ਜਿਹੜੇ ਬਹੁਤ ਸਾਰੇ ਬੰਦੇ ਚੁਣੇ ਗਏ ਹੈ, ਚਰਨਜੀਤ ਭੁੱਲਰ ਉਹਨਾਂ ਨੇ ਅੱਜ ਕਾਫੀ ਵੱਡਾ ਲੇਖ ਲਾਇਆ ਵੀ ਉਹਨਾਂ 'ਚ ਕਾਫੀ ਸਾਰੇ ਬੰਦੇ, ਕੋਈ PhD ਹੈ, ਕੋਈ ਕਿਸੇ ਹੋਰ, ਕਿਸੇ ਨੇ ਲਾਅ ਦਾ LLM ਕੀਤੀ ਹੋਈ ਹੈ, ਕਿਸੇ ਨੇ ਹੋਰ ਵੱਡੀਆਂ ਡਿਗਰੀਆਂ ਕੀਤੀਆਂ ਹੋਈਆਂ ਨੇ। ਇਹ ਇੱਕ ਚੰਗਾ ਸ਼ਗਨ ਹੈ ਜੇ ਉਹ ਬੰਦੇ ਪੰਚਾਇਤ ਸਮਿਤੀਆਂ ਦੇ ਰਾਹੀਂ ਜਾਂ ਜ਼ਿਲ੍ਹਾ ਪ੍ਰੀਸ਼ਦਾਂ ਰਾਹੀਂ ਆਪਣੀਆਂ ਇਹਨਾਂ ਡਿਗਰੀਆਂ ਦਾ ਲੋਕਾਂ ਦੇ ਵਿੱਚ ਚਾਨਣ ਫੈਲਾਉਣ ਲਈ ਵਰਤੋਂ ਕਰਨ ਤੇ ਰਾਜਨੀਤਿਕ ਉਲਝਣਾਂ 'ਚ ਪੈਣ ਦੀ ਬਜਾਏ ਜੇ ਉਹ ਸਹੀ ਅਰਥਾਂ 'ਚ ਲੋਕਾਂ ਨੂੰ ਕੋਈ ਅੱਛੀ ਸੇਧ ਦੇ ਸਕਣ ਤੇ ਠੀਕ ਵਿਚਾਰਧਾਰਾ ਲੋਕਾਂ ਦੇ ਵਿੱਚ ਫੈਲਾ ਸਕਣ ਤਾਂ ਕਿ ਉਹਨਾਂ ਦੀਆਂ ਡਿਗਰੀਆਂ ਦਾ ਕੋਈ ਫਾਇਦਾ ਹੋ ਸਕੇ, ਤਾਂ ਇਹ ਬਹੁਤ ਚੰਗੀ ਗੱਲ ਹੋਊਗੀ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।